पूरा मुद्दा काफी ज्यादा गर्म आया असे देखा सी हाल फिलहाल पंजाब यूनिवर्सिटी का इशू किस तरीके क्रिएट होया सी मुद्दा काफी ज्यादा गरमाया सी बीबीएमबी का -बी मुद्दा भी काफी ज्यादा सी चंडीगढ़ का मुद्दा काफी ज्यादा सी पर हूँ पंजाब के चंडीगढ़ का गरमा चुका है क्योंकि पंजाब आई एस अधिकारी कैडर ही इसका जीएम हो गल का जिक्र बकायदा इस चिट्ठी किया गया है चिट्ठी लिखी गई है सीएम भगवंत मानों अमित शाह याद दवाया गया है कि पंजाब के दहाक्य तो अतवाद

ਅਤੇ ਰਾਸ਼ਟਰੀ ਸੁਰੱਖਿਆ ਦੇ ਮੋਰੀ ਸਥਾਨ ਤੇ ਬੈਠਾ ਤੇ ਰਾਜ ਦੀਆਂ ਭੂਗੋਲਿਕ ਸੱਭਿਆਚਾਰ ਅਤੇ ਸਮਾਜਿਕ ਸਥਿਤੀਆਂ ਨੂੰ ਬਾਰੋ ਆਏ ਅਧਿਕਾਰੀ ਦੁਆਰਾ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ ਤੇ ਇਸ ਕਰਕੇ ਪੰਜਾਬ ਕੈਡਰ ਦੇ ਆਈਐਸ ਅਧਿਕਾਰੀ ਦੀ ਨਿਯੁਕਤੀ ਹੀ ਇਸ ਔਦਤੇ ਕੀਤੀ ਜਾਣੀ ਚਾਹੀਦੀ ਹੈ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਮੇਨਾ ਮੇਰੇ ਸਹੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ ਨਪਿੰਦਰ ਪਹਿਲਾ ਚੰਡੀਗੜ੍ਹ ਦਾ ਮੁੱਦਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਬੀਬੀਐਮਬੀ ਦਾ ਮੁੱਦਾ ਤੇ ਹੁਣ ਇਹ ਮੁੱਦਾ ਜਿ ਕੋ ਬਿਲਕੁਲ ਬੈਕ ਟੂ ਬੈਕ ਅਸਲ ਦੇ ਵਿੱਚ ਜੇ ਅਸੀਂ ਪੰਜਾਬ ਦੀ ਸਿਆਸਤ ਦੇ ਲਿਹਾਜ਼ ਨਾਲ ਸਮਝੀਏ ਤਾਂ ਸਟੇਟ ਵਰਸਸ ਸੈਂਟਰ ਇਹ ਸਥਿਤੀ ਜਿਹੜੀ ਪੈਦਾ ਹੋਈ ਹੈ ਇਹ ਕਿਤਨਾ ਕਿਤੇ ਬੇहद ਘਾਤਕ ਬੇहद ਨੁਕਸਾਨਦਾਇਕ ਹੈ ਕਿਸ ਜਿਸ ਦਾ ਪੰਜਾਬ ਦੇ ਪੰਜਾਬ ਦੇ ਚਾਹਤੂ ਸਿਆਸੀ ਨਜ਼ਰੀਏ ਤੋਂ ਦੇਖ ਲਓ ਚਾਹੇ ਤੁਸੀਂ ਪੰਜਾਬ ਦੇ ਸੁਭਾਅ ਦੇ ਨਜ਼ਰੀਏ ਤੋਂ ਦੇਖ ਲਓ ਇਹ ਕਿਦਾਂ ਕਿਤੇ ਤੌਰ ਸਵਾਲੇ ਵੀ ਚ ਕਹਿੰਦਾ ਕਿ ਫੈਡਰਲ ਢਾਂਚਾ ਜਿਹੜਾ ਜਿਹੜਾ ਫੈਡਰਲ ਸਿਸਟਮ ਬਣਿਆ ਉਹਦੇ ਤੇ ਵੀ ਕਿਦਾਂ ਕਿਤੇ ਢਾਹ ਲੱਗਦੀ ਆ ਕਿਉਂਕਿ ਦੇਖੋ ਇੱਕ ਤੋਂ ਬੰਦ ਇੱਕ ਫੈਸਲੇ ਤੁਸੀਂ ਮੰਨਿਆ ਕਿ ਕਿਸੇ ਅਧਿਕਾਰੀ ਨੇ ਕਿਸੇ ਇੱਕ ਸਿਸਟਮ ਦੇ ਵਿੱਚ ਗੜਬੜ ਕਰਤੀ ਜੇ ਵੀਬੀਐਮਪੀ ਦੇ ਵਿੱਚ ਮੰਨ ਲਓ ਕੋਈ ਮਜਬੂਰੀ ਦੱਸ ਦਿਆ ਕੁਝ ਕਰ ਲਿਆ ਚਲੋ ਮੰਨ ਲਓ ਉਤੋਂ ਯੂਨੀਵਰਸਿਟੀ ਦਾ ਮਸਲਾ ਆ ਗਿਆ ਸੈਲਰਡ ਦਾ ਤੁਸੀਂ ਜੀ ਲਗਾਤਾਰ ਦੇਖ ਰਹੇ ਹੋ ਵੀਸੀ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਉੱਠਦੇ ਸੀ ਤੁਸੀਂ ਬੈਕ ਟੂ ਬੈਕ ਜੇ ਤੁਸੀਂ ਸਾਰੇ ਚੰਡੀਗੜ੍ਹ ਵਾਲਾ ਮਸਲਾ ਦੇਖ ਲਓ ਕੀ ਤਿਕ ਨੂੰ ਉਹਨਾਂ ਦਾ ਮਸਲਾ ਦੇਖ ਲਓ ਤੇ ਬੈਕ ਟੂ ਬੈਕ ਪੰਜਾਬ ਦੇ ਨਾਲ ਟਸਲ ਵਾਲੀ ਸਿੱਧੀ ਪੈਦਾ ਜਿਹੜੀ ਹੋਈ ਆ ਉਹ ਵੱਧਦੀ ਜਾ ਰਹੀ ਆ ਔਰ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਟਕਰਾਰ ਆ ਉਹਦਾ ਖਮਿਆਜਾ ਸੂਬੇ ਨੂੰ ਭੁਗਤਣਾ ਪੈ ਰਿਹਾ ਔਰ ਇਹੀ ਕਾਰਨ ਹੈ ਕਿ ਹੁਣ ਜਿਹੜਾ ਇਹ ਨਿਰੰਧਮਾ ਸਟੈਪ ਚੱਕਿਆ ਕੇਂਦਰ ਨੇ ਐਸਸੀਆਈ ਦਾ ਦੇਖੋ ਮੁੱਖ ਮੰਤਰੀ ਸਾਫਤੌਰ ਤੇ ਜਿਹੜੇ ਹਵਾਲੇ ਦਿੱਤੇ ਨੇ ਬਿਲਕੁਲ ਵਾਜਿਬ ਹਵਾਲੇ ਨੇ ਕਿ ਇਹ ਚੀਜ਼ਾਂ ਜਿਹੜੀਆਂ ਜਿਹੜੀ ਪੰਜਾਬ ਸਟੇਟ ਆ ਜਿਹੜਾ ਇਹ ਤਾਂ ਸਿਸਟਮ ਬਣਿਆ ਹੋਇਆ ਜਿਹੜਾ ਢਾਂਚਾ ਬਣਿਆ ਹੋਇਆ ਉਸ ਢਾਂਚੇ ਤੋਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਇਹੀ ਉਹਦੇ ਵਿੱਚ ਦਮਾਨ ਰੱਖੀ ਗਈ ਆ ਪਹਿਲਾਂ ਪ੍ਰਲਾਦ ਜੋ ਸੀਰਸਬੰਧਤ ਮਹਿਕਮੇ ਦੇ ਮੰਤਰੀ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਉੱਪਰ ਬਾਦਸ ਦੇ ਨਿਯੁਕਤੀ ਕਰ ਦਿੱਤੀ ਗਈ ਹੁਣ ਅਮਿਸ਼ਾ ਨੂੰ ਲਿਖਿਆ ਗਿਆ ਕੇਂਦਰੀ ਗ੍ਰਹਿ ਮੰਤਰੀ ਨੇ ਤੇ ਕਿਤੇ ਨਹੀਂ ਕਿਤੇ ਦੇਖੋ ਪਾਰਟੀ ਕੋਈ ਵੀ ਹੋਵੇ ਪੰਜਾਬ ਦਿੱਤਾ ਤੇ ਕੋਈ ਹੋਵੇ ਕੇਂਦਰ ਦੇ ਵਿੱਚ ਕੋਈ ਹੋਵੇ ਪਰ ਜੋ ਫੈਡਰਲ ਸਿਸਟਮ ਬਣਾਇਆ ਗਿਆ ਦੇਖੋ ਵੱਖ-ਵੱਖ ਰਾਜਾਂ ਨੂੰ ਵੱਖ-ਵੱਖ ਰਾਜਾਂ ਦੇ ਰਾਜਾਂ ਨੂੰ ਇਕੱਠਾ ਕਰਕੇ ਦੇਸ਼ ਬਣਾਇਆ ਗਿਆ ਉਸ ਦਾ ਇੱਕ ਢਾਂਚਾ ਬਣਾਇਆ ਗਿਆ ਉਸ ਦਾ ਇੱਕ ਫੈਡਰਲ ਸਿਸਟਮ ਤਿਆਰ ਕੀਤਾ ਗਿਆ ਸੂਬਿਆਂ ਦੇ ਆਪਣੇ ਅਧਿਕਾਰ ਦਿੱਤੇ ਗਏ ਕੇਂਦਰ ਨੂੰ ਆਪਣੇ ਅਧਿਕਾਰ ਦਿੱਤੇ ਗਏ ਪਰ ਹੁਣ ਕਿਤੇ ਨਾ ਕਿਤੇ ਸੈਂਟਰਲਾਈਜ਼ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ ਤੁਸੀਂ ਪੰਜਾਬ ਇੰਡੀਆ ਦੇ ਨਾਲ ਤੁਸੀਂ ਕਈ ਜਿਹੜੇ ਸਰਜੀ ਸਿੰਘ ਜਿਹੜੇ ਮੈਂਬਰ ਪਾਰਲੀਮੈਂਟਰੇ ਉਹਨਾਂ ਨੇ ਇੱਕ ਵਾਰੀ ਉਦਾਹਰਣ ਦਿੱਤੀ ਸੀ ਕਿ ਤੁਸੀਂ ਅਮਰੀਕਾ ਨਾਲ ਤੁਲਨਾ ਕਰ ਲਓ ਅਮਰੀਕਾ ਦੇ ਵਿੱਚ ਫੈਡਰਲ ਸਿਸਟਮ ਤੁਸੀਂ ਦੇਖੋ ਕਿੰਨਾ ਮਜ਼ਬੂਤ ਹੈ ਉੱਥੇ ਸੂਬਿਆਂ ਨੂੰ ਆਪਣੇ ਵੱਖਰੇ ਕਾਨੂੰਨ ਬਣਾਉਣ ਦਾ ਅਧਿਕਾਰ ਹੈ ਕੇਂਦਰ ਵੀ ਫੈਸਲਾ ਲੈਂਦਾ ਹੈ ਤਾਂ ਉਹ ਅਮਰੀਕਾ ਦੇ ਸੂਬੇ ਉਸ ਨੂੰ ਨਕਾਰ ਦਿੰਦੇ ਨੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਤਾਂ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਸੀ ਕਿ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਬਣਾਇਆ ਜਾ ਸਕਦਾ ਕਿਉਂਕਿ ਵੱਖਰੇ ਵੱਖਰੇ ਰਾਜਾਂ ਤੋਂ ਇਹ ਚੀਜ਼ ਬਣੀ ਇਸ ਕਰਕੇ ਇਹੀ ਕਾਰਨ ਹੈ ਕਿ ਜੇ ਵੱਖਰੇ ਵੱਖਰੇ ਰਾਜਾਂ ਨੂੰ ਇਕੱਠੇ ਕਰਕੇ ਇੱਕ ਬਹੁਤ ਸੋਹਣਾ ਖੂਬਸੂਰਤ ਦੇਸ਼ ਬਣਾਇਆ ਗਿਆ ਤਾਂ ਉਹਦੇ ਜਿਹੜਾ ਫੈਡਰਲ ਸਿਸਟਮ ਹੈ ਉਸ ਨੂੰ ਵਾਗ ਨਾ ਹੁੰ ਦਿੱਤਾ ਜਾਵੇ ਅਧਿਕਾਰ ਜਿਹੜੇ ਨੇ ਸੂਬੇ ਦੇ ਆਪਣੇ ਨੇ ਕੇਂਦਰ ਦੇ ਆਪਣੇ ਨੇ ਔਰ ਜਿਹੜੀਆਂ ਚੀਜ਼ਾਂ ਉਸ ਤੋਂ ਪਹਿਲੇ ਡਿਵਾਈਡ ਕੀਤੀਆਂ ਨੇ ਕਿੱਥੇ ਕਿਹਦਾ ਅਫਸਰ ਹੋਊਗਾ ਕਿੱਥੇ ਸਟੇਟ ਦਾ ਹੋਊਗਾ ਕਿੱਥੇ ਸੈਂਟਰ ਦਾ ਹੋਊਗਾ ਚੰਡੀਗੜ੍ਹ ਤੇ 40-60 ਦੀ ਰੇਸ਼ੋ ਰੱਖੀ ਗਈ ਅਧਿਕਾਰ ਰਾਜਧਾਨੀ ਦਾ ਮਸਲਾ ਯੂਨੀਵਰਸਿਟੀਆਂ ਦੇ ਮਸਲੇ ਇਸ ਕਰਕੇ ਇਹ ਜਿਹੜੀ ਤਕਰਾਰ ਆ ਇਹਦਾ ਵਧਣਾ ਕਿਤਨਾ ਕਿਤੇ ਸਾਡੇ ਸਿਆਸੀ ਪੰਚ ਤੇ ਸਾਡੇ ਫੈਡਰਲ ਸਿਸਟਮ ਦੇ ਲਈ ਬਹੁਤਾ ਚੰਗਾ ਸੁਨੇਹਾ ਨਹੀਂ ਹੈ ਇਸੇ ਤੇ ਇਤਰਾਜ਼ ਮੁੱਖ ਮੰਤਰੀਆਂ ਨੇ ਚੁੱਕਿਆ ਹੁਣ ਦੇਖਦੇ ਹਾਂ ਜੀ ਕੇਂਦਰ ਇਸ ਤੇ ਕੀ ਫੈਸਲਾ ਕਰਦਾ ਕਮਸਾਨ ਮੱਚ ਸਕਦਾ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਕਿਸਤੇ ਕੇ ਨਾਲ ਵਿਰੋਧ ਪੰਜਾਬ ਦੇ ਵੱਲੋਂ ਕੀਤਾ ਗਿਆ ਸੀ ਵਕਫਾ ਕੇ ਇਸ਼ੂਸ ਤੇ ਦੇਖੋ ਇਹ ਤਾਂ ਜ਼ਾਹਿਰ ਦੀ ਗੱਲ ਹੈ ਜੀ ਜਦੋਂ ਇਸ ਤਰ੍ਹਾਂ ਦਾ ਮਸਲਾ ਇੰਨਾ ਵੱਡਾ ਮਸਲਾ ਉੱਠਿਆ ਹੈ ਜੋ ਸੀਐਮ ਨੇ ਚਿੱਠੀ ਤੱਕ ਲਿਖੀ ਹੈ ਤਾਂ ਚਾਹੇ ਤੁਸੀਂ ਮੈਂ ਵੀ ਦਾਵਾ ਕਰਦਾ ਕਿ ਚਾਹੇ ਪੰਜਾਬ ಬಿಜೆಪಿ ਕਿਉਂ ਨਾ ਹੋਵੇ ਪੰਜਾਬ ಬಿಜೆಪಿ ਵੀ ਪੰਜਾਬ ਦੇ ਹੱਕ ਦੇ ਵਿੱਚ ਬਿਆਨ ਦੇਦੀ ਨਜ਼ਰ ਆਏਗੀ ਪਰ ਕਹਾਣੀ ਇੱਥੇ ਆ ਕੇ ਨਿਬੜ ਪੈਂਦੀ ਹੈ ਕਿ ਜੇ ਤੁਸੀਂ ਪੰਜਾਬ ಬಿಜೆಪಿ ਦੀ ਲੈ ਲਈਏ ਜੇ ਪੰਜਾਬ ਦੇ ਵਿੱਚ ਸਿਆਸਤ ਕਰਨੀ ਹੈ ਪਰ ਪੰਜਾਬ ਬੀਜਪੀ ਇਹਨਾਂ ਮਸਲਾਂ ਨੂੰ ਪਹਿਲਾਂ ਹੀ ਕੇਂਦਰ ਦੇ ਸਾਹਮਣੇ ਕਿਉਂ ਨਿਚੋੜਦੀ ਇੱਕ ਤੋਂ ਬਾਅਦ ਇੱਕ ਜੇ ਤੁਸੀਂ ਇੱਕ ਵਾਰ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਮਾਮਲੇ ਦੇ ਵਿੱਚ ਤੁਸੀਂ ਗਲਤੀ ਕਰ ਦਿੱਤੀ ਮੰਨ ਲਿਆ ਜਾ ਸਕਦਾ ਪਰ ਬੈਕ ਟੂ ਬੈਕ ਤੁਸੀਂ ਅਸਤਰੀ ਨੀ ਚੀਜ਼ਾਂ ਕਰਦੇ ਹੋ ਤੇ ਤੁਸੀਂ ਦੂਜੇ ਪਾਸੇ ਤੁਹਾਡੀ ਪੰਜਾਬ ਲੀਡਰਸ਼ਿਪ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਮਜ਼ਬੂਤੀ ਦੇ ਨਾਲ ਆਵਾਂਗੇ ਤੇ ਜੇ ਤੁਸੀਂ ਪੰਜਾਬ ਦੇ ਵਿੱਚ ਮਜ਼ਬੂਤੀ ਦੇ ਨਾਲ ਆਉਣ ਦਾ ਸੁਪਨਾ ਦੇਖਿਆ ਤਾਂ ਫਿਰ ਤੁਸੀਂ ਪੰਜਾਬ ਦੇ ਨਾਲ ਹੀ ਟਕਰਾਰ ਵਾਲੀ ਸਥਿਤੀ ਪੈਦਾ ਕਰ ਰਹੇ ਹੋ ਕਿਉਂਕਿ ਇਹ ਆਮ ਆਦਮੀ ਪਾਰਟੀ ਜਾਂ ਪੰਜਾਬ ਦੀ ਸੰਬੱਧ ਆਮ ਆਦਮੀ ਪਾਰਟੀ ਤੇ ਹਮਲਾ ਨਹੀਂ ਕਰ ਸਕਦੇ ਉਹਨਾਂ ਦੇ ਨਾਲ ਟਕਰਾਰ ਨਹੀਂ ਕਰ ਸਕਦੇ ਰੌਲਾ ਵਿਦੇ ਅਧਿਕਾਰਾਂ ਦਾ ਤੁਸੀਂ ਕਿਸੇ ਇੱਕ ਪੋਲੀਟਿਕਲ ਜਵਾਬ ਦੇ ਨਾਲ ਜੇ ਤੁਹਾਡਾ ਤਕਰਾਰ ਆ ਤੁਹਾਡੀ ਨਹੀਂ ਬੰਦੀ ਤਾਂ ਉਹਦਾ ਖਮਿਆਲਾ ਸੂਬਾ ਨਹੀਂ ਭੁਗਤ ਸਕਦਾ ਸੱਤਾ ਉਹਦੀਆਂ ਦੀ ਰਹਿੰਦੀ ਹੈ ਅੱਜ ਆਵਾਦੀ ਪਾਰਟੀ ਦੀ ਹੈ ਕੱਲ ਕਿਸੇ ਹੋਰ ਦੀ ਹੋ ਸਕਦੀ ਹੈ ਪਰਸੋਂ ਕਿਸੇ ਹੋਰ ਦੀ ਹੋ ਸਕਦੀ ਹੈ ਤੁਸੀਂ ਪਹਿਲਾਂ ਕਾਂਗਰਸ ਸੀ ਅਕਾਲੀ ਦਲ ਸੀ ਮੁੱਖ ਮੰਤਰੀ ਬਦਲ ਗਏ ਉਹ ਚੀਜ਼ਾਂ ਸੱਤਾ ਤੇ ਜਿਹੜੀ ਆ ਉਹ ਟੈਂਪੋਰਰੀ ਆ ਬਦਲਦੀ ਰਹਿੰਦੀ ਆ ਪਰ ਇੱਥੋਂ ਦੇ ਲੋਕਾਂ ਦਾ ਸੁਭਾਅ ਇੱਥੋਂ ਦੇ ਲੋਕਾਂ ਦਾ ਜਿਹੜੇ ਅਧਿਕਾਰ ਨੇ ਉਹਨਾਂ ਦੇ ਨਾਲ ੱਤਕਾ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਇਸ਼ਾਰੇਸ ਨੂੰ ਕੋਈ ਬਰਬਾਦ ਕਰੇਗਾ ਤੁਸੀਂ ਦੇਖੋ ਇਸ ਪੂਰੇ ਮਕਰੇ ਤੇ ਆਨਲਾਈਨ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਲੈਵਲ ਤੇ ਕੇਂਦਰ ਨੂੰ ਹੋ ਸਕਦਾ ਵਿਝੂਗਣਾ ਪਵੇ ਜੀ ਜੀ ਚਲੋ ਬहोत बहोत शुक्रिया ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਐਫਸੀਆਈ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਹੁਣ ਗਰਮਾ ਗਿਆ ਹੈ ਸੀਐਮ ਭਗਵੰਤ ਪਾਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਹੈ ਕਿ ਬਾਰੀ ਅਧਿਕਾਰੀ ਪੰਜਾਬ ਦੇ ਹਾਲਾਤ ਦੀ ਜਾਣਕਾਰੀ ਨਹੀਂ ਦੇ ਸਕਦਾ ਉਸ ਦੀ ਜੋ ਜੀਓਗ੍ਰਾਫੀਕਲ ਕੰਡੀਸ਼ਨ ਹੈ ਉਸ ਬਾਰੇ ਠੀਕ ਤਰੀਕ ਦੇ ਨਾਲ ਬahari ਸੂਬੇ ਦਾ ਬahari ਸੂਬੇ ਦਾ ਕੋਈ ਵੀ ਕੈਡਰ ਦਾ ਅਧਿਕਾਰੀ ਆਈਐਸ ਅਧਿਕਾਰੀ ਸੂਬੇ ਨੂੰ ਸਹੀ ਤਰੀਕੇ ਨਾਲ ਨਹੀਂ ਜਾਣ ਸਕਦਾ ਇਸ ਕਰਕੇ ਪੰਜਾਬ ਕੈਡਰ ਦੇ ਆਈਐਸ ਅਧਿਕਾਰੀ ਦੀ ਨਿਯੁਕਤੀ ਐਸ ਜੋ ਉਹਦੇ ਤੇ ਕੀਤੀ ਜਾਏ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ ਅਮਿਤ ਸ਼ਾਹ ਦੇ ਵੱਲੋਂ ਇਹ ਚਿੱਠੀ ਮੇਰੇ ਹੱਥ ਹੈ ਚਿੱਠੀ ਚ ਕੀ ਕੁਝ ਸੀ ਐਮ ਭਗਵੰਤ ਪਾਡੇ ਵੱਲੋਂ ਲਿਖਿਆ ਗਿਆ ਹੈ ਉਸ ਦਾ ਮੈਂ ਜ਼ਿਕਰ ਕਰਾਂਗੀ ਪੰਜਾਬ ਹਮੇਸ਼ਾ ਰਾਸ਼ਟਰੀ आ, राइट हैंड बन के खड़ा है जिस भारत दीमावानी रक्षा की दी, तया राष्ट्र एकता शक्ति ते खाद्य सुरक्षा ते इस बहुत महत्वपूर्ण इंपोर्टेंट जो योगदान है वो पाया गया है पंजाब दे लोका ने हर बार साहस से देशभक्ति भगती का परिचय दिता है इस गल का जिक्र सीएम भगवंत मान के वो चिट्ठी किया गया ਚਾਹੇ ਉਹ ਵਾਰ ਹੋਏ ਜਾਂ ਹੋਰ ਕੋਈ ਵੀ ਸਥਿਤੀ ਹੋਏ ਤੇ ਉਸ ਦੇ ਨਾਲ ਪੰਜਾਬ ਦੇਸ਼ ਦੇ ਨਾਲ ਖੜਕੇ ਪੂਰੀ ਤਰਿਕਾ ਨਜਿੱਠਿਆ ਹੈ ਹਾਲ ਹੀ ਛੋਏ ਆਪਰੇਸ਼ਨ ਬਲੂ ਸਟਾਰ ਦਾ ਜ਼ਿਕਰ ਵੀ ਇਸ ਚਿੱਠੀ ਚ ਕੀਤਾ ਗਿਆ ਕਿ ਆਪਰੇਸ਼ਨ ਬਲੂ ਸਟਾਰ ਚ ਪੰਜਾਬ ਦੇ ਲੋਕਾਂ ਨੇ ਸੁਰੱਖਿਆ ਬਲਾ ਨੇ ਰਾਸ਼ਟਰੀ ਸੇਵਾ ਦੇ ਪ੍ਰਤੀ ਇੱਕ ਵਾਰ ਮੋੜ ਤੋਂ ਧੜਤਾ ਆਪਣੀ ਦਿਖਾਈ ਸੀ ਯੋਗਦਾਨ ਦਿਖਾਇਆ ਸੀ ਇਸ ਗੱਲ ਦਾ ਜ਼ਿਕਰ ਸੀਮ ਭਗਵੰਤ ਪਾnde ਵੱਲੋਂ ਕੀਤਾ ਗਿਆ ਜੋ ਹਾਲ ਫਿਲਹਾਲ ਪੰਜਾਬ ਨੇ ਹੜਾ ਦੀ ਸਥਿਤੀ ਨੂੰ ਨਜਿੱਠਿਆ ਹੈ ਉਸ ਬਾਰੇ ਵਿੱਚ ਚਿੱਠੀ ਚ ਜ਼ਿਕਰ ਹੈ ਕਿ ਹਾਲਿਆਚ ਜੋ ਹੜਾ ਦੇ ਦੌਰਾਨ ਪੰਜਾਬ ਨੇ ਬੇਹਦੀ ਔਖੇ ਸਮੇਂ 'ਚ ਉਸ ਪੂਰੇ ਕੰਡੀਸ਼ਨ ਨੂੰ ਹੰਡਾਇਆ ਹੈ ਲੇਕਿਨ ਇਨਾ ਲੋਕਾਂ ਦੀ ਦ੍ਰਿੜਤਾ ਯਾਨੀ ਕਿ ਜੋ ਲੋਕ ਨੇ ਪੰਜਾਬ ਦੇ ਕਿਸਤੇ ਕੇ ਨਾਲ ਇਸ ਸਥਿਤੀ ਤੋਂ ਵੀ ਉਹਨਾਂ ਦੇ ਵੱਲੋਂ ਨਜਿੱਠਿਆ ਗਿਆ ਇਸ ਕੱਲ ਦਾ ਜ਼ਿਕਰ ਇਸ ਲੈਟਰ 'ਚ ਕੀਤਾ ਗਿਆ ਹੈ ਤੇ ਇਸ ਵਿਚਾਲੇ ਵਿਸ਼ੇਸ਼ ਕਰ ਕਿਸਾਨ ਆंदोलਨ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਿਸਾਨ ਆंदोलਨ ਕਿਸਤੇ ਕੇ ਨਾਲ ਜੋ ਕਿਸਾਨ ਸੀ ਦਿੱਲੀ ਦੀ ਬਰਹੂਆ ਤੇ ਗਏ ਤੇ ਤਿੰਨ ਕਾਲੇ ਖੱਤੇ ਕਾਨੂੰਨ ਜੋ ਰੱਦ ਕਰਾਉਣ ਤੋਂ ਬਾਅਦ ਵਾਪਸ ਉਪੜਤੇ ਸੀ ਤੇ ਇਸ 'ਚ FCI ਪੰਜਾਬ ਖੇਤਰ ਦੇ ਨਿਯੁਕਤੀ ਨਾਲ ਸੰਬੰਧਿਤ ਅੱਗੇ ਉਹ ਜ਼ਿਕਰ ਕਰ ਰਹੇ ਨੇ ਕਿ ਇਹ ਰੋਡੀਆਂ ਘਟਨਾਵਾਂ ਵਿਚਲਿਤ ਸਾਨੂੰ ਕਰਦੀਆਂ ਨੇ ਚਿੰਤਾ ਚ ਸਾਨੂੰ ਪਾਉਂਦੀਆਂ ਨੇ ਕਿਉਂਕਿ FCI ਦੀ ਸਥਾਪਨਾ ਤੋਂ ਪਹਿਲਾਂ ਦਾ ਇਹ ਸ਼ੁਰੂ ਤੋਂ ਇੱਕ ਕੰਡੀਸ਼ਨ ਰਹੀ ਹੈ ਕਿ ਪੰਜਾਬ ਕੈਡਰ ਦੇ ਆਈਸ ਅਧਿਕਾਰੀ ਨੂੰ ਹੀ ਜੀਐਮ ਜਨਰਲ ਮੈਨੇਜਰ ਨਿਯੁਕਤ ਕੀਤਾ ਜਾਏਗਾ ਪੰਜਾਬ ਤੇ ਚੰਡੀਗੜ੍ਹ ਦਾ ਤੇ ਇਸ ਦੇ ਪਿੱਛੇ ਇੱਕ ਕਾਰਨ ਹੈ ਕਿ ਕਿਸ ਦੇ ਨਾਲ ਪੰਜਾਬ ਚ ਜੋ FCI ਦਾ ਕਾਰਜਪਾਰ ਸੰਭਾਲਦਾ ਹੈ ਤੇ ਉਸ ਦੇ ਨਾਲ ਹੀ ਦੱਸ ਦੇ ਕਿ ਪੰਜਾਬ ਕੈਡਰ ਦੇ ਅਧਿਕਾਰੀ ਨੂੰ ਪਤਾ ਹੁੰਦਾ ਹੈ ਕਿ ਖਰੀਦ ਕਿੱਦਾਂ ਕਰਨੀ ਹੈ ਭੰਡਾਰਨ ਦਾ ਕੀ ਕੁਝ ਉੱਥੇ ਰਹਿੰਦਾ ਹੈ ਪ੍ਰਬੰਧ ਵਿਤਰਣ ਪ੍ਰਣਾਲੀ ਤੇ ਵਾਸਤੇ ਇਹ ਅਨੁਭਵ ਰੱਖਦੇ ਨੇ ਯਾਨੀ ਕਿ ਜੋ ਪੰਜਾਬ ਕੈਡਰ ਦਾ ਆਈਐਸ ਅਧਿਕਾਰੀ ਹੈ ਉਸ ਨੂੰ ਪੂਰੇ ਤਰੀਕੇ ਨਾਲ ਐਕਸਪੀਰੀਐਂਸ ਹੁੰਦਾ ਹੈ ਕਿ ਪੰਜਾਬ ਚ ਕਿਹੋ ਜਿਹੇ ਹਾਲਾਤ ਨੇ ਤੇ ਕਿਸ ਤਿਹੇ ਦੇ ਨਾਲ ਜੀਓਗ੍ਰਾਫੀਕਲ ਕੰਡੀਸ਼ਨਸ ਦਾ ਵੀ ਉਹਨਾਂ ਨੇ ਲੈਟਰ ਚ ਜ਼ਿਕਰ ਕੀਤਾ ਹੈ ਪੰਜਾਬ ਕੈਡਰ ਦੇ ਆਈਐਸ ਅਧਿਕਾਰੀ ਦਾ ਇੱਕ ਪੈਨਲ ਜੋ ਵਿਚਾਰ ਦੇ ਲਈ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ ਪਰ ਪਹਿਲੇ ਪੈਨਲ ਨੂੰ ਅਕਸੈਪਟ ਨਹੀਂ ਕੀਤਾ ਗਿਆ ਇਸ ਕਾਰ ਦਾ ਜ਼ਿਕਰ ਸੀਐਮ ਭਗਵੰਤ ਮਾਨ ਨੇ ਇਸ ਚਿੱਠੀ ਚ ਕੀਤਾ ਹੈ ਜਿਸ ਤੋਂ ਬਾਅਦ ਇਹ ਪੈਨਲ ਨੂੰ ਵਾਪਸ ਮੋੜ ਦਿੱਤਾ ਗਿਆ ਕਿੰਤੂ ਹੁਣ ਉਹਨਾਂ ਨੇ ਕਿਹਾ ਹੈ ਕਿ ਮੈਂ ਇਸ ਬਾਬਤ ਇੱਕ ਲੈਟਰ ਲਿਖ ਰਿਹਾ ਹਾਂ ਤੇ ਇਹ ਅਪੀਲ ਉਹਨਾਂ ਨੂੰ ਕਰ ਰਿਹਾ ਕਿ ਤੇ ਆਈਐਸ ਡਿਗਰੇ ਦਾ ਅਧਿਕਾਰੀ ਜੋ ਕਿ ਪੰਜਾਬ ਨਾਲ ਰਿਲੇਟਡ ਹੈ ਉਹੀ ਇਸ ਪਾਰਟਿਕੂਲਰ ਅਹੁਦੇ ਤੇ ਉਸ ਨੂੰ ਲਗਾਇਆ ਜਾਏ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਜੋ ਸਰਕਾਰੀ ਪੱਤਰ ਇਸ ਚਿੰਤਾ ਪ੍ਰਗਟ ਕਰਦਾ ਹੈ ਕਿ ਕਿਸ ਤਿਕ ਦੇ ਨਾਲ ਇਹ ਜੋ ਲੰਬੀ ਪਰੰਪਰਾ ਚੱਲੀ ਆ ਰਹੀ ਹੈ ਤੇ ਉਸ ਨੂੰ ਕਿਤਨਾ ਕਿਤੇ ਵਿੱਚ ਰੋਕਿਆ ਜਾ ਰਿਹਾ ਹੈ ਕਿਸ ਤਿਕ ਨਾਲ ਬਾਰਲੀ ਸੂਬੇ ਦੇ ਜੋ ਕੇਡਰ ਹੈ ਐਫਸੀਆਈ ਅਧਿਕਾਰੀ ਨੂੰ ਤੇ ਇਸ ਸਬ ਦੇ ਚਲਦੇ ਉਹਨਾਂ ਨੂੰ ਐਫਸੀਆਈ ਦਾ ਜਨਰਲ ਮੈਨੇਜਰ ਨਿਯੁਕਤ ਕਰਨ ਦੀ ਇਹ ਪੂਰਾ ਪ੍ਰਕਿਰਿਆ ਕੀਤੀ ਜਾ ਦੇਖਣਾ ਹੋਏਗਾ ਕਿ ਇਸ ਲੈਟਰ ਤੇ ਕੀ ਕੁਝ ਪ੍ਰਤੀਕ੍ਰਮ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਅਦਾ ਆਂਦਾ ਹੈ ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਜ਼ਿਕਰ ਕਰਾਂ ਤੇ ਕਾਫੀ ਮੁੱਦੇ ਪੰਜਾਬ ਦੇ ਰਹੇ ਨੇ ਚਾਹੇ ਉਹ BBMP ਦਾ ਮੁੱਦਾ ਰਿਹਾ ਹੋਵੇ ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਰਿਹਾ ਹੋਵੇ ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਰਹਿੰਦਾ ਕਿਸ ਤਰੀਕੇ ਨਾਲ ਇਹਨਾਂ ਪਾਰਟਿਕੂਲਰ ਇਸ਼ੂਸ ਦੇ ਲੈ ਕੇ ਪੰਜਾਬ ਦੀ ਸਿਆਸਤ ਸਾਨੂੰ ਉਬਾਲੇ ਖਾਂਦੀ ਹੋਈ ਵਖਾਈ ਦਿੰਦੀ ਸੀ ਤੇ ਹੁਣ ਇਹ ਨਵਾਂ ਇਸ਼ੂ ਕ੍ਰੀਏਟ ਹੋ ਗਿਆ ਹੈ ਕਿਉਂਕਿ ਐਫਸੀਆਈ ਦਾ ਜਨਰਲ ਮੈਨੇਜਰ ਇਹ ਪੂਰੀ ਕਿਆਸਰੀਆਂ ਲਗਾਈਆਂ ਚਾਰੀਆਂ ਨੇ ਹਾਲਾਂਕਿ ਬਾਹਰਲੇ ਕੈਡਰ ਦਾ ਜੋ ਆਈਐਸ ਅਧਿਕਾਰੀ ਹੈ ਉਹ ਐਫਸੀਆਈ ਦੀ ਜਨਰਲ ਮੈਨੇਜਰ ਅਹੁਦੇ ਤੇ ਤਨਖਤ ਕਰਨ ਦੀ ਤਿਆਰੀ ਚ ਹੈ ਕੇਂਦਰ ਸਰਕਾਰ ਜਿਸ ਤੇ ਤਿੱਖਾ ਪ੍ਰतिक੍ਰਮ ਸੀਐਮ ਭਗਵੰਤ ਪਾnde ਵੱਲੋਂ ਪ੍ਰਗਟਾਇਆ ਗਿਆ ਤੇ ਇਸ ਨਾਲ ਆਵਾ ਦੀ ਪਾਰਟੀ ਦੇ ਆਗੂ ਵਿਕਰਮ ਸਿੰਘ ਪਾਸਤੀ ਫੋਨ ਲਾਈਨ ਤੇ ਜੁੜੇ ਨੇ ਸਰ ਸਵਾਗਤ ਹੈ ਤੁਹਾਨੂੰ ਨਿਊਜ਼ 18 ਪੰਜਾਬ ਤੇ ਪਹਿਲਾ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਚੰਡੀਗੜ੍ਹ ਦਾ ਇਸ਼ੂ ਬੀਬੀਐਮਬੀ ਦਾ ਇਸ਼ੂ ਤੇ ਹੁਣ ਇਹ ਐਫਸੀਆਈ ਦਾ ਸਸਿਕਾ ਜੀ ਤੁਹਾਨੂੰ ਵੀ ਤੇ ਤੁਹਾਡੇ ਦਰਸ਼ਕਾਂ ਨੂੰ ਬਿਲਕੁਲ ਮਾਨ ਸਾਹਿਬ ਨੇ ਚਿੱਠੀ ਦੇ ਵਿੱਚ ਇੱਕ ਗੱਲ ਕਲੀਅਰ ਕੀਤੀ ਆ ਪੰਜਾਬ ਦੇਸ਼ ਦਾ ਅਨਾਜ ਪੈਦਾ ਕਰਨ ਵਾਲਾ ਨੰਬਰ 1 ਹੁੰਦਾ ਹੈ ਦੇਸ਼ ਦੀ ਜ਼ਰੂਰਤਾਂ ਪੂਰੀਆਂ ਕਰਦਾ ਹੈ ਤੇ ਅਗਰ ਪੰਜਾਬ ਕੇਡਰ ਦੇ ਆਈਐਸ ਅਫਸਰ ਨੂੰ ਜਨਰਲ ਮੈਨੇਜਰ ਲਗਾਇਆ ਜਾਂਦਾ ਹੈ ਮਹਾ ਪ੍ਰਬੰਧਕ ਲਗਾਇਆ ਜਾਂਦਾ ਹੈ ਤੇ ਬਹੁਤ ਸੀ ਜਿਹੜੀਆਂ ਸੁਖਾਵਾਂ ਪੈਦਾ ਹੋ ਜਾਂਦੀਆਂ ਸੋਖਾ ਕੰਮ ਹੋ ਜਾਂਦਾ ਕਿਉਂਕਿ ਦੇਖੋ ਇਹ ਕਿਸਾਨੀ ਨਾਲ ਜੁੜਿਆ ਵੰਤਰਣ ਦਾ ਮਾਮਲਾ ਹੈ ਥ੍ਰੀਡ ਦਾ ਮਾਮਲਾ ਹੈ ਇਹਨੂੰ ਸੁਚਾਰੂ ਢੰਗ ਨਾਲ ਚਲਾਉਣਾ ਹੈ ਤੇ ਉਹਦੇ ਲਈ ਪੰਜਾਬ ਕੈਡਰ ਦੇ ਪਹਿਲਾਂ ਵੀ ਆਈਐਸ ਅਫਸਰ ਲੱਗਦੇ ਰਹੇ ਇੱਕ ਤਰ੍ਹਾਂ ਨਾਲ ਇਹ ਆਪਾਂ ਕਹਿ ਸਕਦੇ ਆ ਪਰ ਚੱਲਨ ਰਿਹਾ ਤੇ ਇਸੇ ਦੇ ਤਹਿਤ ਬੜੇ ਟਾਈਮ ਲਈ ਪੰਜਾਬ ਸਰਕਾਰ ਨੇ ਪੈਨਲ ਭੇਜਿਆ ਸੀਗਾ ਤੇ ਉਹ ਚਲੋ ਉਹਨਾਂ ਨੇ ਨਹੀਂ ਮੰਨਿਆ ਤੁਸੀਂ ਸੰਸ਼ੋਧਿਤ ਪੈਨਲ ਵੀ ਭੇਜਤਾ ਮਾਨ ਸਾਹਿਬ ਨੇ ਚਿੱਠੀ 'ਚ ਇੱਕ ਗੱਲ ਦਾ ਜ਼ਿਕਰ ਕੀਤਾ ਔਰ ਇਹ ਬਹੁਤ ਜ਼ਰੂਰੀ ਵੀ ਹੈ ਕਿਉਂਕਿ ਪੰਜਾਬ ਦੇ ਵਿੱਚੋਂ ਹੀ ਅਗਰ ਆਈਐਸ ਕੈਡਰ ਦੇ ਅਫਸਰ ਸਾਡੇ ਉੱਥੇ ਮਹਾਪਰਦਵੰਤਕ ਲੱਗਦੇ ਆ ਜਨਰਲ ਮੈਨੇਜਰ ਲੱਗਦੇ ਆ ਤੇ ਉਹਦੇ ਨਾਲ ਸੁਚਾਰੂ ਰੂਪ ਨਾਲ ਕੰਮ ਹੋ ਸਕੇਗਾ। ਔਰ ਕੇਂਦਰ ਨੂੰ ਚਾਹੀਦਾ ਹੈ ਕਿ ਪੰਜਾਬ ਚ ਐਕਸਪੈਰੀਮੈਂਟ ਕਰਨਾ ਬੰਦ ਕਰ ਦੇ। ਬਾਹਰ ਦੇ ਕੈਟਰ ਦਾ ਜੇ ਆਈਐਸ ਅਫਸਰ ਇੱਥੇ ਪੰਜਾਬ 'ਚ ਇਸ ਐਫਸੀਆਈ ਦੇ ਵਿੱਚ ਲੱਗਦਾ ਤੇ ਉਹਦੇ ਨਾਲ ਕਈ ਜਿਹੜੀਆਂ ਹੈਗੀ ਅੜਚਨਾ ਪੈਦਾ ਹੁੰਦੀਆਂ ਔਰ ਉਹਨੂੰ ਨਾ ਤਾਂ ਪੰਜਾਬ ਦੇ ਹਾਲਾਤ ਦਾ ਪਤਾ ਹੈ ਨਾ ਪੰਜਾਬ ਦੇ ਗ੍ਰੀਨੀ ਜਮਿਨੀ ਸਚਾਈ ਦਾ ਪਤਾ ਹੈ, ਗਰਾਊਂਡ ਲੈਵਲ ਦਾ ਪਤਾ ਹੈ। ਹੂੰ ਸੋ ਕੇਂਦਰ ਨੂੰ ਜਿਹੜਾ ਹੈ ਜੀ ਫੈਡਰਲ ਢਾਂਚੇ ਦਾ ਸਨਮਾਨ ਕਰਨਾ ਚਾਹੀਦਾ ਦੇਖੋ ਸਾਡਾ ਦੇਸ਼ ਨਾ ਵਿਵਿਨ ਅਲਗ-ਅਲਗ ਫੁੱਲਾਂ ਦਾ ਇੱਕ ਗੁਲਦਸਤਾ ਹੈ ਜਿਸ ਤੋ ਪੰਜਾਬ ਇੱਕ ਗੁਲਾਬ ਦਾ ਫੁੱਲ ਹੈ ਜੋ ਮਹਿਕ ਵੀ ਦਿੰਦਾ ਹੈ ਤੇ ਪੰਜਾਬ ਸਭ ਤੋਂ ਵੱਧ ਅਨਾਜ ਜਿਹੜਾ ਹੈ ਜੀ ਕੇਂਦਰ ਬੂਲ ਜੇ ਵਿੱਚ ਦਿੰਦਾ ਸੋ ਕੇਂਦਰ ਨੂੰ ਇਹ ਫੈਡਰਲਿਜ਼ਮ ਨੂੰ ਜਿਹੜੀ ਚੋਟ ਪਹੁੰਚਾਉਣ ਵਾਲੀਆਂ ਗੱਲਾਂ ਲਗਾਤਾਰ ਪਤਾ ਨਹੀਂ ਕਿਉਂ ਕੇਂਦਰ ਕਰਦਾ ਆ ਰਿਹਾ ਉਸ ਪਾਸੇ ਨਹੀਂ ਜਾਣਾ ਚਾਹੀਦਾ ਹੂੰ ਕੇਂਦਰ ਲਗਾਤਾਰ ਇਦਾਂ ਦੀਆਂ ਸਾਜ਼ਿਸ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ ਹਨ ਮਾਨ ਸਾਹਿਬ ਨੇ ਬੜੇ ਬਿਨਮਰ ਜਿਹੜੇ ਸ਼ਬਦਾਂ ਦੇ ਵਿੱਚ ਵੀ ਤੇ ਪੂਰੀ ਡਿਟੇਲ ਦੇ ਵਿੱਚ ਜਿਹੜੀ ਸੱਚਾਈ ਔਰ ਸਖਤ ਸ਼ਬਦਾਂ ਦੇ ਵਿੱਚ ਵੀ ਆ ਇਸ ਕਰਕੇ ਸਾਨੂੰ ਜ਼ਰੂਰੀ ਹੈ ਕਿ ਪੰਜਾਬ ਦੇ ਆਈਐਸ ਕੈਡਰ ਦੇ ਅਧਿਕਾਰੀ ਨੂੰ ਹੀ ਲਗਾਇਆ ਜਾਵੇ ਹਾਂ ਚਲੋ ਪਾਸੇ ਦੀ ਤੁਸੀਂ ਸਾਡੇ ਨਾਲ ਜੁੜੇ ਹੋ ਸਾਡੇ ਨਾਲ ਅਨਿਲ ਸਰਿਨ ਜੁੜੇ ਹੋਏ ਨੇ ਭਾਜਪਾ ਦੇ ਆਗੂ ਨੇ ਸਰ ਸਵਾਗਤ ਰਾਜਨੀਤੀ ਪੰਜਾਬ ਤੇ ਐਫਸੀਆਈ ਦਾ ਮੁੱਦਾ ਕਿਉਂਕਿ ਸੀਐਮ ਭਗਵੰਤ ਪਾਣ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਿ ਕਿਉਂਕਿ ਕੇਂਦਰ ਦੇ ਵੱਲੋਂ ਬਾਰੀ ਸੂਬਿਆਂ ਦੇ ਆਈਐਸ ਕੈਡਰ ਦੇ ਅਧਿਕਾਰ ਨੂੰ ਪੰਜਾਬ ਚੰਡੀਗੜ੍ਹ ਦਾ ਐਫਸੀਆਈ ਦਾ ਜੀਐਮ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੇ ਪੰਜਾਬ ਭਾਜਪਾ ਦਾ ਕੀ ਕੋਈ ਸਟੈਂਡ ਹੈ ਦੇਖੋ ਪੰਜਾਬ ਭਾਜਪਾ ਦਾ ਪਰ ਕਹਿਰ ਮੰਨਣਾ ਹੈਗਾ ਕਿ ਜਿੱਥੇ ਸਾਡੇ ਕੈਡਰ ਦੇ ਲੋਕ ਚੰਡੀਗੜ੍ਹ ਦੇ ਵਿੱਚ ਯਾ ਸਾਡੀ ਇਹਦੇ ਲਈ ਪੋਸਟਰ ਬਣਦੀ ਹੈ ਨੇ ਪੰਜਾਬੀ ਉਹ ਪੰਜਾਬ ਦੇ ਉਹਨੀਆਂ ਟਰੈਡਰ ਹੈ ਸੀਐਸ ਕੰਦਰ ਤੇ ਕੁਝ ਸਮਝ ਤੇ ਕੇ ਹਮਮ ਔਰ ਜੇ ਮੈਂ ਉਹਨੂੰ ਸੰਦੇਸ਼ ਅਸੀ ਕਾ ਹਮਮ ਯੂਨੀਵਰਸਿਟੀ ਲਾ ਕੇ ਤੇ ਜੇ ਮੈਂ ਉਹ ਟੈਕਨੀਕੀ ਸਿਜਾਸੀ ਸ਼ੋਟ ਕਰਦੇ ਤੇ ਜਿਹਾ ਹਮਮ ਪਰ ਉਹਨ ਸੇ ਕੀ ਆਂਦੀ ਨਹੀਂ ਅਸੀਂ ਦੇਖਦੇ ਕਿ ਰਵਿੰਦਾਵਾ ਦੇ ਉਪਰ ਚਾਈਂਦਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਿਨੋ ਆਪਾਂ 64 ਦੀ ਗੱਲ ਕਰਦੇ ਆ ਤੇ ਸਟੇਟ ਗਵਰਨਮੈਂਟ ਵੱਲੋਂ ਪੈਨਲ ਤੇ ਜੈਂਟਰੀ ਕਈ ਵਾਰੀ ਦੇਰੀ ਹੋ ਜਾਂਦੀ ਹੈ ਹਮਮ ਉਸ ਕਰਕੇ ਜਿਹੜਾ ਹੁੰਦਾ ਹੈ ਕਿ ਕੋਈ ਕੋਈ ਵੀ ਕੋਈ ਇੱਕ ਟੈਨਿਓਰ ਦੀ ਪੋਸਟ ਹੁੰਦੀ ਹੈ ਪੋਸਟ ਤੇ ਖਾਲੀ ਨਹੀਂ ਰੱਖੀ ਜਾ ਸਕਦੀ ਇਹ ਸਟੌਪ ਗੈਪ ਅਰੇਂਜਮੈਂਟ ਦੇ ਵਿੱਚ ਜਿਹੜਾ ਹੈਗਾ ਵਾ ਯੂਪੀ ਕੈਡਰ ਦਾ ਜਾਂ ਦੂਸਰਾ ਕੋਈ ਅਫਸਰ ਹੈ ਪਾਇੰਟ ਹੋ ਜਾਂਦਾ ਹੈ ਹੂੰ ਤੇ ਮੈਂ ਉਮੀਦ ਕਰਦਾ ਕਿ ਇਹਨਾਂ ਨੇ ਪੈਨਲ ਜਿਹੜਾ ਹੈਗਾ ਵਾ ਜੋ ਆਬਜੈਕਟਿਵ ਜਿਹੜੀ ਸੀ ਕਿ ਪੈਨਲ ਪੇਜਨ ਚ ਦੇਰੀ ਹੋਈ ਹੈ ਤਾਂ ਕਰਕੇ ਇਹ ਪਾਰਟੀਕਲ ਇਸ਼ੂ ਖੜਾ ਹੈ ਮੈਂ ਕਹਿ ਰਿਹਾ ਕਿ ਦੇਖੋ ਫੈਕਟ ਫੈਕਟ ਮੇਰੇ ਕੋਲ ਹੈ ਸੁਣ ਹੈ ਨਹੀਂਗੇ ਕਿ ਵੀ ਕਿਸ ਕਰਕੇ ਉਹ ਹੋਇਆ ਮੈਂ ਜਿਵੇਂ ਇਹਨਾਂ ਨੇ ਦੱਸਿਆ ਕਿ ਵੀ ਪਹਿਲਾਂ ਭੇਜਿਆ ਸੀਗਾ ਉਹ ਉਹਦੀ ਪੇਰੇ ਉਹਦੇ 'ਚ ਕੋਬਜੈਕਸ਼ਨ ਲੱਗਿਆ ਤੇ ਅਸੀਂ ਸੋਧ ਕਰਕੇ ਭੇਜਿਆ ਜੋ ਆ ਪਾਸੀ ਸਾਹਿਬ ਬੋਲ ਰਹੇ ਸਨ ਉਹਦਾ ਹੀ ਕਾਰਨ ਹੋਏਗਾ ਅਦਰਵਾਈਜ਼ ਜਿਹੜਾ ਹੈਗਾ ਵਾ ਕਿਸੇ ਤਰ੍ਹਾਂ ਦੀ ਕੋਈ ਅਸੀਂ ਇਸ਼ੂ ਨਹੀਂ ਹੈਗਾ ਪੰਜਾਬ ਕੈਡਰ ਦਾ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਪਰ ਕਲੀਅਰ ਮੰਨਣਾ ਹੈਗਾ ਕਿ ਪੰਜਾਬ ਦੇ ਅਫਸਰ ਪੰਜਾਬ ਵਾਲੇ ਜਿਹੜੇ ਕੈਡਰ ਦੀ ਪੋਸਟਾਂ ਹੈਗੀਆਂ ਉੱਥੇ ਲੱਗਨੇ ਚਾਹੀਦੇ ਨੇ ਔਰ ਅਸੀਂ ਇਸ ਗੱਲ ਨਾਲ ਜੋ ਹੈਗਾ ਵਾ ਆਪਣੇ ਲਗਭਤ ਗੱਲ ਵੀ ਕਰਾਂਗੇ ਲੇਕਿਨ ਉਹਦੇ ਵਾਸਤੇ ਇਹ ਜ਼ਰੂਰੀ ਹੈਗਾ ਕਿ ਅਸੀਂ ਸਮਾਂ ਰੰਦੇ ਚੱਲੀ ਜੀਏ ਸਰਕਾਰ ਜਿਹੜੀ ਹੈਗੀ ਹੈ ਉਹ ਪੈਨਲਸ ਜਿਹੜਾ ਹੈਗਾ ਵਾ ਆਪਣਾ ਪੇਜ ਦੇਵੇ ਕਿ ਜੇ ਫਿਰ ਦਿੱਲੀ ਤੇ ਚੰਡੀਗੜ੍ਹ ਦੇ ਜਿੱਥੇ ਕੋਈ ਪੋਸਟ ਖਾਲੀ ਰਹਿ ਜਾਂਦੀਆਂ ਨੇ ਜਿਹਦੇ ਕਰਕੇ ਆਪਾਂ ਸਮੇਂ ਸਿਰ ਪੈਨਲ ਨਹੀਂ ਜਾ ਪੰਦਾ ਹੂੰ ਠੀਕ ਹੈ ਨਾ ਹੁਣ ਆਪਾਂ ਬੀਐਮਡੀ ਦਾ ਅਸਲ ਐਕਟੀਵਿਟੀ ਪੈਨਲ ਦਾ ਕਰਦੇ ਪੀਐਨਡੀ ਜਵਾਬ ਹੈ ਜੀ ਜਵਾਬ ਹੈ ਪਾਸੀ ਜੀ ਕਿ ਸਮੇਂ ਸਿਰ ਪੈਨਲ ਨਹੀਂ ਭੇਜਿਆ ਗਿਆ ਸੀ ਦੇਖੋ ਇਹਨਾਂ ਦਾ ਇੱਕ ਅੰਦਾਜ਼ਾ ਲਗਾਇਆ ਇਹਨਾਂ ਨੇ ਕਿ ਆਸرائی ਲਗਾਈਆ ਜਦ ਕਿ ਸਚਾਈ ਇਹ ਨਹੀਂ ਹੈ ਕਿਉਂਕਿ ਹਲੇ ਤੱਕ ਅਪੁਆਇੰਟਮੈਂਟ ਨਹੀਂ ਹੋਈ ਪਹਿਲੀ ਗੱਲ ਤਾਂ ਇਹ ਕਹਿਣਾ ਹੀ ਗਲਤ ਹੈ ਜੇ ਜੀ ਦੇਰੀ ਹੋ ਜਾਂਦੀ ਹੈ ਅਗਰ ਇਸ ਪੈਨਲ ਨੂੰ ਮੇਰੇ ਭਰਾ 3ਰੀਨ ਸਾਹਿਬ ਕਹਿ ਰਹੇ ਆ ਤਾਂ ਫਿਰ ਇਹ ਬਿਲਕੁਲ ਹੀ ਗਲਤ ਇੱਕ ਪਰ ਚਲੋ ਇਹਨਾਂ ਨੇ ਇੱਕ ਗਲਤ ਕਹੀ ਕਿ ਪੰਜਾਬ ਦੀ ਇਹ ਜਿਹੜੀ ਡਿਮਾਂਡ ਨੂੰ ਇਹ ਸਹੀ ਮੰਨ ਰਹੇ ਆ ਪਰ ਦੂਜੀ ਗੱਲ ਮੈਂ ਇਹਨਾਂ ਨੂੰ ਕਹਿ ਦਿੰਦਾ ਕੋਈ ਦੇਰੀ ਨਹੀਂ ਹੋਈ ਟਾਈਮ ਸੀਰੀ ਪੈਨਲ ਭੇਜਦਾ ਸੀ ਤੇ ਟਾਈਮ ਸੀਰੀ ਅਮੈਂਡੇਡ ਪੈਨਲ ਵੀ ਭੇਜਦਾ ਸੀ ਉਸ ਤੋਂ ਬਾਅਦ ਤਾਂ 22 ਨਵੰਬਰ ਨੂੰ 6745 DO ਨੰਬਰ ਦੇ ਤਹਿਤ CM ਸਾਹਿਬ ਨੇ ਲੈਟਰ ਵੀ ਭੇਜੀ ਹੋਈ ਹੈ ਹਾਲੇ ਤੱਕ ਅਪਾਇੰਟਮੈਂਟ ਨਹੀਂ ਹੋਈ ਜਿਹੜਾ ਕਹ ਰਿਹਾ ਦੇਰੀ ਹੋ ਜਾਂਦੀ ਆ ਜਾਂ ਕੁਝ ਹੋ ਜਾਂਦਾ ਕੋਈ ਦੇਰੀ ਨਹੀਂ ਹੈ ਸਿਰਫ ਇੱਕ ਮੈਂ ਇੱਕ ਬੇਨਤੀ ਕਰੂੰਗਾ ਪੰਜਾਬ ਸਰਕਾਰ ਵੱਲੋਂ ਦੇਰੀ ਨਹੀਂ ਹੈ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ ਹੈ ਕੇਂਦਰ ਦੀ ਨੀਅਤ 'ਚ ਕਮੀ ਨਾ ਹੋਵੇ ਬਸ ਨਹੀਂ ਨਹੀਂ ਮੈਂ ਇੱਕ ਚੀਜ਼ ਕਰਦਾ ਜੇ ਅਪਾਇੰਟਮੈਂਟ ਹੀ ਨਹੀਂ ਹੋਈ ਤਾਂ ਫਿਰ ਇਸ਼ੂ ਖਾਤਾ ਰਾਈਜ਼ ਹੋ ਗਿਆ ਜੀ ਮੈਨੂੰ ਪਤਾ ਲੱਗ ਗਿਆ ਕਰਕੇ ਕੁਝ ਬਾਹਰ ਦਾ ਪਿਆਰ ਕਰ ਰਹੇ ਆ ਉਹ ਮੈਨੂੰ ਪਤਾ ਲੱਗ ਗਿਆ ਜਿੱਦੀ ਪੜ ਲਓ ਮੈਂ ਦਿੱਤੀ ਦੇਣਾ ਮੇਰੀ ਬੇਨਤੀ ਮੇਰੀ ਬੇਨਤੀ ਤੇ ਕੁਮੈਂ ਮੈਂ ਕੋਈ ਤੁਹਾਡੇ ਕੋਲ ਤੁਸੀਂ ਸਰਕਾਰ 'ਚ ਬੈਠੇ ਹੋ ਤੁਹਾਡੇ ਕੋਲ ਸੈਸ ਹੈਗਾ ਉਸ ਸਿੱਤੀ ਦਾ ਮੈਂ ਸਰਕਾਰ 'ਚ ਨਹੀਂ ਗਿਆ ਬਿਲਕੁਲ ਸੈਸ ਹੈ ਨਹੀਂਗਾ ਮੈਂ ਇਸ ਕਰਕੇ ਉਹਦੇ ਤੋਂ ਕੋਈ ਦਿੱਤੀ ਨਹੀਂ ਕਰਾਂ ਉਹ ਸ਼ੋਭਾ ਨਹੀਂ ਦਿੰਦਾ ਹੈਗਾ ਔਰ ਮੈਂ ਕਦੀ ਅਨਲਿਜੀਬਲ ਗੱਲ ਦੇ ਵਿੱਚ ਉਹ ਨਹੀਂ ਪੈਂਦਾ ਹੈਗਾ ਪਰ ਮੈਂ ਤੇ ਇਹ ਕਹਿ ਰਿਹਾ ਕਿ ਵਿਸ਼ੇਸ਼ ਜੇ ਜਹਾਂ ਤੇ ਅਪੁਆਇੰਟਮੈਂਟ ਕਰ ਦਿੱਤੀ ਹੁੰਦੀ ਦੂਜੇ ਕੈਡਰ ਦੀ ਫਿਰ ਤੇ ਵਿਸ਼ੇਸ਼ ਖੜਾ ਹੁੰਦਾ ਤੇ ਆਪਾਂ ਨੂੰ ਸਮਝ ਲੱਗਦੀ ਸੀਗੀ ਹੁਣ ਪਾਸੇ ਸਭ ਦੱਸ ਰਹੇ ਨੇ ਕਿ ਠੀਕ ਹੈ ਨਾ ਤੇ ਇਹਨਾਂ ਨੇ ਮੰਡੇਟ ਪੈਨਲ ਭੇਜ ਦਿੱਤਾ ਤੇ ਫਿਰ ਵਿਸ਼ਾ ਕੀ ਹੈ ਹੂੰ ਇਹਦੇ ਚ ਵਿਸ਼ਾ ਦੱਸਦੇ ਕਿ ਕੀ ਹੈ ਮੈਂ ਜਵਾਬ ਦਿੰਦਾ ਨਾ ਵਿਸ਼ਾ ਦੱਸ ਇਹ ਸਰੇਨ ਜੀ ਪਾਸੀ ਜੀ ਬੋਲੇ ਨੇ ਕਿ ਕੇਂਦਰ ਪੰਜਾਬ ਚ ਐਕਸਪੈਰੀਮੈਂਟ ਕਰ ਰਹੀ ਹੈ ਮੈਂ ਜੀ ਕਹਿ ਰਿਹਾ ਕਿ ਕਾ ਤੱਕ ਐਕਸਪੈਰੀਮੈਂਟ ਲੈ ਲਓ ਜੀ ਇਹ ਇਹ ਆਪਾਂ ਆਪਾਂ ਜਿਹੜੀ ਕੰਟਰੋਵਰਸੀ ਹੈਗੀ ਹੈ ਤਾਂ ਅਰਾਈਜ਼ ਹੁੰਦੀ ਕਿ ਜੇ ਅਸੀਂ ਪੈਨਲ ਭੇਜਦਾ ਸੀਗਾ ਜੇ ਕੇਂਦਰ ਨੇ ਕੋਈ ਆਬਜੈਕਸ਼ਨ ਲਾਇਆ ਤੇ ਮੰਡੇਟ ਪੈਨਲ ਭੇਜ ਦਿੱਤਾ ਠੀਕ ਹੈ ਨਾ ਉਹ ਅਮੈਂਡੇਡ ਪੈਨਲ ਦੇ باوجود ਜਿਹੜਾ ਗਿਆ ਸਾਡੇ ਕੋਲ ਆਬਜੈਕਸ਼ਨ ਨਹੀਂ ਉੱਤੇ ਸੀਗਾ ਉਹ ਐਫੈਕਟੇਬਲ ਸੀਗਾ ਤੇ ਉਹਦੇ باوجود ਕਿਤੇ ਲਗਾਇਆ ਫਿਰ ਤੇ ਹੁਣ ਇੱਕ ਕੁਐਸਚਨ ਰਾਈਜ਼ ਹੁੰਦਾ ਹੈ ਜਿਹੜਾ ਕਿਤੇ ਲਗਾਇਆ ਹੀ ਨਹੀਂਗਾ ਔਰ ਅਮੈਂਡੇਡ ਪੈਨਲ ਜੋ ਇਹਨਾਂ ਦੇ ਮੁਤਾਬਿਕ ਜਿਹੜਾ ਗਿਆ ਅਮੈਂਡੇਡ ਪੈਨਲ ਭੇਜ ਦਿੱਤਾ ਗਿਆ ਵਾ ਤੇ ਫਿਰ ਫਿਰ ਇਸ਼ੂ ਕਿਸ ਗੱਲ ਦਾ ਹੈ ਨਹੀਂ ਮੈਂ ਮੈਂਡੇਟ ਪੈਨਲ ਤੇ ਕੋਈ ਵੀ ਆਬਜੈਕਸ਼ਨ ਨਹੀਂ ਲਗਾਇਆ ਗਿਆ ਤੇ ਤੁਸੀਂ ਇਸ਼ੂ ਕਿਸ ਚੀਜ਼ ਦਾ ਕ੍ਰੀਏਟ ਕਰ ਰਹੇ ਮੈਡਮ ਉਹਦੇ ਚ ਕਲੀਅਰ ਮਾਨ ਸਾਹਿਬ ਨੇ ਆਪਣੀ ਚਿੱਠੀ ਚ ਵੀ ਦੱਸਤਾ ਕਿ ਅਸੀਂ ਜਿਹੜਾ ਮੈਂਡੇਟ ਪੈਨਲ ਵੀ ਭੇਜਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਕਿਸੇ ਹੋਰ ਕੈਡਰ ਦੇ ਆਈਐਸ ਅਧਿਕਾਰੀ ਨੂੰ ਇਹ ਲਗਾ ਰਹੇ ਆਂ ਔਰ ਉਹਦੇ ਲਈ ਇਹਨਾਂ ਨੇ ਸਾਨੂੰ ਮਹੱਤਵਪੂਰਨ ਜਿਹੜਾ ਹੈ ਜੀ ਇਹ ਮਹੱਤਵਪੂਰਨ ਪਹਾੜਾਇਓ ਦੇ ਵਿੱਚ ਕਲੀਅਰ ਲਿਖਿਆ ਤੁਸੀਂ ਅੰਨਿਆ ਕੈਡਰ ਕੇ ਆਈਏ ਸਦਕਾਰੀ ਕੇ ਨਾਮ ਕੋ ਇਸ ਮਹੱਤਵਪੂਰਨ ਕੇ ਪਦ ਕੇ ਲਈਏ ਇਹ ਮਨਜ਼ੂਰੀ ਦੇ ਰਹੇ ਹਨ ਤਾਂ ਇਹ ਜਲ ਕਲੀਅਰ ਜਦੋਂ ਸਾਹਮਣੇ ਆਈ ਹੈ ਉਸ ਤੋਂ ਬਾਅਦ ਹੀ ਅਸੀਂ ਇਹ ਗੱਲ ਚੱਕੀ ਹੈ ਕਿ ਕੇਂਦਰ ਨੂੰ ਆਪਣੀ ਪਾਸੇ ਜੀ ਆ ਜੋ ਚਿੱਠੀ ਸਾਹਮਣੇ ਆਈ ਹੈ ਇਸ ਚਿੱਠੀ ਚ ਸੀਐਮ ਭਗਵੰਤ ਪਾਣੇ ਨੇ ਜ਼ਿਕਰ ਕੀਤਾ ਕਿ ਅਨ ਆਫੀਸ਼ੀਅਲ ਤੌਰ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹਾਸਲ ਕੀਤੀ ਗਈ ਹੈ ਬਿਲਕੁਲ ਤੇ ਇਹ ਜਿਹੜਾ ਕੇਂਦਰ ਹੈ ਦੇਖੋ ਇਹ ਕੋਈ ਛੋਟੀ ਪੱਤ ਤਾਂ ਹੁੰਦੇ ਨਹੀਂ ਪਤਾ ਲੱਗ ਜਾਂਦਾ ਹੈ ਕਿ ਕੀ ਕਰਨ ਜਾ ਰਹੀ ਹੈ ਕੇਂਦਰ ਕਿਹਨੂੰ ਅਪਾਇੰਟ ਕਰ ਰਹੀ ਹੈ ਔਰ ਉਹ ਜਦੋਂ ਪਤਾ ਲੱਗਿਆ ਤਾਂ ਮਾਨ ਸਾਹਿਬ ਨੇ ਚਿੱਠੀ ਲਿਖ ਕੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਇਹ ਫੈਡਰਲ ਟਾਂਚੇ ਦੀ ਵੀ ਉਲੰਘਣਾ ਹੈ ਮੈਂ ਫਿਰ ਕਹਿ ਰਿਹਾ ਮੈਂ ਚੇਹੇ ਲਈ ਕਿਹਾ ਸੀ ਕਿ ਕੇਂਦਰ ਦੀ ਨੀਅਤ 'ਚ ਫਰਕ ਹੈ ਨੀਅਤ ਜਿਹੜਾ ਹੈ ਜੀ ਖੋਟ ਹੈ ਆਦਰਵਾਇਜ਼ ਸਾਡੇ ਵੱਲੋਂ ਕੋਈ ਦੇਰੀ ਨਹੀਂ ਹੈ ਪੰਜਾਬ ਸਰਕਾਰ ਵੱਲੋਂ ਹੂੰ ਜੀ ਪਾਸੇ ਜੀ ਜੀ ਮੈਂ ਸਮਝਦਾ ਕਿ ਕੋਟੂ ਜਿਹੜੀ ਆਪਾਂ ਡਿਸਕਸ਼ਨ ਕਰ ਰਹੇ ਹਾਂ ਬੇਮੈਨੇ ਹੈਗੀ ਹੈ ਫਿਰ ਦਮ ਸ਼ੁਰੂ ਸਟੇ ਕਰਦੇ ਹਾਂ ਚਲੋ ਸਹੀੰਦਰ ਵਾਦਾ ਕਰ ਦੋਗੇ ਪੰਜਾਬ ਆਈਆ ਕੈਡਰ ਲੱਗੇਗਾ ਜੀ ਨਹੀਂ ਨਹੀਂ ਮੈਂ ਮੈਂ ਬੜਾ ਕਲੀਅਰ ਹੈਗਾ ਪਾਸੀ ਸਾਹਿਬ ਮੈਂ ਬੜਾ ਕਲੀਅਰ ਹੈਗਾ ਕਰ ਦੋ ਅੱਜ ਐਲਾਨ ਕਰ ਪਾਰਟੀ ਪੰਜਾਬ ਦਾ ਸਟੈਂਡ ਹੈ ਕਿ ਜਿਹੜੀ ਪੰਜਾਬ ਦੀ ਪੋਸਟਰ ਬਣਦੀ ਹੈ ਪੰਜਾਬ ਦੇ ਕੈਡਰ ਨੂੰ ਮਿਲਣੀਆਂ ਚਾਹੀਦੀਆਂ ਨੇ ਬਸ ਇਹ ਕਹਿੰਦਾ ਪਾਰਟੀ ਪੰਜਾਬ ਦਾ ਬੜਾ ਕਲੀਅਰ ਸਟੈਂਡ ਹੈਗਾ ਤੁਸੀਂ ਉਹ ਬੈਠੇ ਸੁਣ ਲੋ ਗੱਲ ਸੁਣ ਲੋ ਗੱਲ ਸੁਣ ਲੋ ਪਾਸੀ ਸਾਹਿਬ ਸੁਣ ਲੋ ਪਾਸੀ ਸਾਹਿਬ ਸੁਣ ਲੋ ਮੈਂ ਭਾਤਜਨਤਾ ਪਾਰਟੀ ਪੰਜਾਬ ਦਾ ਸਟੈਂਡ ਬੜਾ ਕਲੀਅਰ ਤੁਹਾਨੂੰ ਦੱਸਦਾ ਪਿਆ ਉਹ ਰਹੀ ਗੱਲ ਇੱਕ ਪੌਂਡਰ ਹੈ ਵੀ ਹੈਗੀ ਪਾਤੀ ਸਾਹਿਬ ਤੁਸੀਂ ਵੀ ਸਮਝਦੇ ਹੋ ਕਿ ਆਪਾਂ ਜਿਆਦਾ ਕਮਜ਼ੋਰ ਹੈਗਾ ਨਾ ਆਮ ਆਦਮੀ ਪਾਰਟੀ ਪ੍ਰੀਜੰਪਸ਼ਨਸ ਦੇ ਅਸੰਪਸ਼ਨਸ ਦੇ ਉੱਤੇ ਕਰਦੀ ਹੈ ਠੀਕ ਹੈ ਨਾ ਸਰਿੰਤ ਸਰਕਾਰ ਸਰਕਾਰ ਚਲਾ ਰਹੇ ਹੋ ਸਰਕਾਰ ਦੇ ਹਾਕਮ ਹੋ ਤੁਹਾਡੀਆਂ ਆਪ ਦੀ ਕਿੰਨੀਆਂ ਪੋਸਟਾਂ ਖਾਲੀ ਪਈਆਂ ਨੇ ਤੁਸੀਂ ਆਪਾਂ ਆਪਾਂ ਭੇਜੇ ਪੈਨਲ ਮੈਂ ਮੈਂ ਤੁਹਾਨੂੰ ਪੁੱਛਦਾ ਹੈਗਾ ਬੀਐਮਬੀ ਸਾਡੇ ਕਿੰਨੇ ਪੋਸਟਾਂ ਪਿਆ ਦੇ ਇੱਕ ਵਾਰ ਸੁਣ ਲਓ ਸਾਡੇ ਬੀਐਮਬੀ ਚ ਕਿੰਨੇ ਪੋਸਟਾਂ ਖਾਲੀ ਪਈਆਂ ਜੀ ਆਪਾਂ ਭੇਜੇ ਬੰਦੇ ਸੀ ਇਹਦਾ ਇਸੇ ਲਈ ਸਪੈਸ਼ਲ ਇਕੁਪਮੈਂਟ ਕਰਤੀ ਬੀਐਮਬੀ ਬੀਐਮਬੀ 3 ਸਾਲ ਬਾਅਦ ਨਹੀਂ ਨਹੀਂ 30 ਸਾਲ ਹੋ ਗਏ ਮਿੱਟੀਆਂ ਪੋਸਟਾਂ ਦਾ ਅਸੀਂ ਭਰ ਭਰ ਰਹੇ ਹਾਂ ਹੁਣ ਪੰਜਾਬ ਦੇ ਵਿੱਚ ਅਸੀਂ ਤਾਂ ਲਗਾਤਾਰ ਪੋਸਟਾਂ ਭਰ ਰਹੇ ਹਾਂ ਤੁਸੀਂ ਕਿੰਨਾ ਕਿੰਨਾ ਸਮਾਂ ਖਾਲੀ ਛੱਡੀਆਂ ਜਦ ਭਰਦੇ ਸੀ ਸਿਰਫ ਆਪਣੇ ਚਹੇਤਿਆਂ ਨੂੰ ਭਰਦੇ ਸੀ ਇਹ ਗੱਲਾਂ ਚ ਲਿਆ ਕੇ ਨਾ ਤੁਸੀਂ ਕੇਂਦਰ ਦੀ ਇਸ ਨਲਾਇਕੀ ਨੂੰ ਕੇਂਦਰ ਦੇਸ਼ ਧੋਖੇ ਨੂੰ ਕੇਂਦਰ ਦੇਸ਼ ਛੁਰਾ ਮਾਰਨ ਨੂੰ ਬਚਾਉਣ ਕਰ ਕਮਾਉਣ ਦੀ ਗੱਲ ਕਰ ਰਹੇ ਹੋ ਸ਼੍ਰੀਨਿਵਾਸ ਸਾਹਿਬ ਅਸੀਂ ਕਹਿ ਦਿੰਦੇ ਹਾਂ ਅਸੀਂ ਪੰਜਾਬ ਦੇ ਹੱਕ ਤੇ ਖੜੇ ਹਾਂ ਦੂਜੇ ਪਾਸੇ ਤੁਸੀਂ ਹਰ ਗੱਲ ਨੂੰ ਕੇਂਦਰ ਦੇ ਇਲੀਗਲ ਕੰਮ ਨੂੰ ਕੇਂਦਰ ਦੇ ਗੈਰ ਕਾਨੂੰਨੀ ਮੈਂ ਕਹੂੰਗਾ ਉਹਨੂੰ ਤੁਸੀਂ ਗੈਰ ਸਵਿਧਾਨਿਕ ਪੈਟਰੋਲਿਟਿਜ਼ਮ ਦੇ ਖਿ ਜੀ ਦੂਜੀ ਚੀਜ਼ ਕੇਂਦਰਪਿਟ ਚ ਛੁਰਾ ਮਾਰਦਾ ਤੁਸੀਂ ਉਸ ਛੁਰੇ ਦੀ ਧਾਰ ਨੂੰ ਚੈੱਕ ਕਰਾਣ ਲੱਗ ਜੰਦੇ ਦੇਖੋ ਜੀ ਧਾਰ ਤਿੱਖੀ ਹੈ ਹੈ ਇਹਦੇ ਲਈ ਜੀ ਦੇਖੋ ਜੀ ਇਹ ਮਟੀਰੀਅਲ ਸੀਗਾ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ ਤੁਸੀਂ ਇਹ ਗੱਲ ਕਲੀਅਰ ਕਰੋ ਜੇ ਤਾਂ ਦਿਲ ਤੋਂ ਸਾਫ਼ ਹੋ ਫਿਰ ਤਾਂ ਕਲੀਅਰ ਕੇਂਦਰ ਦੇ ਮੁਰੇ ਅੜੋ ਵੀ ਹਾਂਜੀ ਆਈਐਸ ਚੈਟਰ ਪੰਜਾਬ ਦਾ ਹੀ ਲੱਗੇਗਾ ਅਫੀਸਰ ਫਿਰ ਤਾਂ ਇਹ ਗੱਲ ਕਲੀਅਰ ਕਰੋ ਇਹ ਕਹਿ ਕੇ ਜੀ ਅਸੀਂ ਤਾਂ ਜਾਣਦੇ ਹਾਂ ਸਾਡੀ ਤਾਂ ਆ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਹੈ ਪਰ ਜੀ ਇਹ ਪੰਜਾਬ ਦੀ ਉਹ ਗਲਤੀ ਹੈ ਮਤਲਬ ਇਹ ਹੈ ਕਿ ਸ੍ਰੀਨ ਸਾਹਿਬ ਦੇਖੋ ਪੀਪਲ ਮੇ ਡਾਊਟ ਵਾਟ ਯੂ ਸੇ ਬਟ ਦੇ ਆਲਵੇਜ਼ ਬਲੀਵ ਵਾਟ ਯੂ ਡੂ ਤੁਸੀਂ ਜੋ ਕਰ ਰਹੇ ਹੋ ਸਭ ਨੂੰ ਦਿਖ ਰਿਹਾ ਹੈ ਗੱਲਾਂ ਨਾਲ ਕੜਾ ਨਾ ਬਣਾਓ ਗੱਲਾਂ ਦਾ ਕੜਾ ਹਜਮ ਨਹੀਂ ਹੁੰਦਾ ਕਿਸੇ ਨੂੰ ਵੀ ਨਾ ਕਿਸੇ ਦੇ ਮੂੰਹ ਚ ਪੈਂਦਾ ਤੁਸੀਂ ਗੱਲ ਕਲੀਅਰ ਕਹੋ ਉਹਨੂੰ ਇੰਝ ਕਰੇ ਜਵਾਬ پاس ਜੀ ਸ੍ਰੀਨ ਜੀ ਛੋਟਾ ਜਿਹਾ ਜਵਾਬ ਬਿਲਕੁਲ ਬਿਲਕੁਲ ਸਹੀ ਫਰੇਜ਼ ਯੂਜ਼ ਕੀਤਾ ਹੈ ਲੇਕਿਨ ਉਹ ਫਰੇਜ਼ ਹੈਗਾ ਨਾ ਆਮ ਆਦਮੀ ਪਾਰਟੀ ਤੇ ਲੱਗ ਤੁਸੀਂ ਕੀ ਕੁਝ ਕਰਦੇ ਪਿਓ ਪੰਜਾਬ ਦੀ ਜਨਤਾ ਦੇਖਦੀ ਪਈ ਹੈ ਸੂਪਰੇਬ ਦੀ ਰਾਜਨੀਤੀ ਕਿੰਨੀ ਦੇ ਚੱਲੇਗੀ ਹੂੰ ਚੋੜ ਦੀ ਦੁਕਾਨਦਾਰ ਕਿੰਨੀ ਦੁਕਾਨ ਜਿਹੜੀ ਕਿੰਨੀ ਦੇ ਚੱਲੇਗੀ ਹੂੰ ਹਾਲੇ ਤੱਕ ਚਾਲੀ ਆ 2014 ਹੋ ਗਈ ਫੇਰ ਹੋਰ ਕਿਉਂ ਆਏ ਵਿੱਚ ਬੋਲਦੇ ਹੋ ਪਾਸੇ ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਆਇਆ ਤੀ ਜੋ ਬੋਲਣਾ ਸੀ ਜੋ ਕੁੱਪੜ ਤੋਂ ਬੋਲਣਾ ਸੀ ਟੋਲ ਲਿਆ ਨਾ ਮੈਂ ਤੇ ਵਿੱਚ ਨਹੀਂ ਬੋਲਿਆ ਤੁਹਾਡਾ ਰਾਈਟ ਬੰਦਾ ਤੁਸੀਂ ਜੋ ਮਰਜ਼ੀ ਬੋਲੋ ਤੇ ਹੁਣ ਸੁਣਨ ਦਾ ਵੀ ਤੇ ਉਹਨਾਂ ਕ ਮੈਂ ਤਾਂ ਰੱਖੋ ਨਾ ਕਿ ਵੀ ਮੈਂ ਗੱਲ ਸਚਾਈ ਸੁਣ ਵੀ ਸਕਾਂ ਸਾਰਾ ਪੰਜਾਬ ਜਾਣਦਾ ਹੂੰ ਇਹ ਹਰ ਪੰਜਾਬ ਦੇ ਵਿੱਚ ਸਰਕਾਰ ਕੀ ਦੀ ਚੱਲਦੀ ਗਈ ਹੈ ਇਹਨਾਂ ਵਿਚਾਰਾਂ ਦੇ ਚਪਾਸੀ ਦਾ ਨਹੀਂ ਪਤਾ ਹੁੰਦਾ ਜੀ ਮੇਰੇ ਮੇਰਾ ਹੀ ਚਪਾਸੀ ਸੀ ਮਿਨਿਸਟਰ ਦਾ ਬਦਲਦਾ ਕਿ ਨਹੀਂ ਬਦਲਦਾ ਜੀ ਸਾਰੇ ਵੀ ਡੀਫੈਕਟੋ ਦੇ ਸਰਕਾਰ ਚਲਾਉਂਦੇ ਪਏ ਨੇ ਜੀ ਇਹ ਪੰਜਾਬ ਦੀ ਗੱਲ ਕਰਨਗੇ ਹਮਮ ਔਰ ਇਹ ਪੰਜਾਬ ਦੀ ਗੱਲ ਦੇ ਇੱਕ ਪੰਜਾਬ ਦੇ ਪੋਸਟ ਦੀ ਕਹਿੰਦੇ ਦੀ ਗੱਲ ਕਰਦੇ ਆ ਕਿ ਹਿਊਮਨ ਰਾਈਟਸ ਕਮਿਸ਼ਨ ਦਾ ਚੇਅਰਮੈਨ ਕਿਹਨੂੰ ਲਗਾਇਆ ਇਹਨਾਂ ਨੇ ਉਸਲੇ ਨੂੰ ਪੰਜਾਬ ਕਿੱਥੇ ਨਹੀਂ ਆਇਆ ਪੋਲਿਊਸ਼ਨ ਬੋਰਡ ਦਾ ਚੇਅਰਮੈਨ ਕਿਹਨੂੰ ਲਗਾਇਆ ਉਸਲੇ ਪੰਜਾਬ ਕਿੱਥੇ ਨਹੀਂ ਆਇਆ ਅੱਜ ਪੂਰਾ ਪੂਰਾ ਸੀਐਮ ਉਹ ਗਿਰਵੀ ਰੱਖਿਆ ਹੋਇਆ ਹੈ ਦਿੱਲੀ ਦੇ ਲੋਕਾਂ ਦੇ ਜਿਹੜੇ ਦਿੱਲੀ ਦੇ ਬਰੋਲਰ ਤੋਂ ਬਿਲਕੁਲ ਆਏ ਨੇ ਅਨਿਲ ਸਿੰਘ ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ ਬਹੁਤ-ਬਹੁਤ ਸ਼ੁਕਰੀਆ ਵਿਕਰਮਜੀਤ ਸਿੰਘ ਪਾਸੀ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ ਪਰ ਇਸ ਪੂਰੇ ਮਾਮਲੇ ਤੇ ਸਿਆਸਤ ਹੁਣ ਗਰਮਾਂਦੀ ਹੋਈ ਵਿਖਾਈ ਦੇ ਰਹੀ ਹੈ ਕਿਉਂਕਿ ਸੀਐਮ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮਾਮਲਾ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਹੈ ਐਫਸੀਆਈ ਪੰਜਾਬ ਦਾ ਜਨਰਲ ਮੈਨੇਜਰ ਪੰਜਾਬ ਦਾ ਆਈਐਸ ਅਧਿਕਾਰੀ ਹੀ ਹੋਵੇਗਾ ਦੀ ਇਹਨ ਤੇ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਸੀਐਮ ਭਗਵੰਤ ਪਾਣੀ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਅੱਜ ਗਰਸਲ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਉਹਨਾਂ ਦੇ ਵੱਲੋਂ ਚਿੱਠੀ ਚੁਕਾਇਆ ਗਿਆ ਹੈ ਫੂਡ ਕਾਰਪੋਰੇਸ਼ਨ ਆਫ ਇੰਡੀਆ ਪੰਜਾਬ ਤੇ ਚੰਡੀਗੜ੍ਹ ਦਾ ਜੀਐਮ ਪੰਜਾਬ ਕੈਡਰ ਦਾ ਆਈਐਸ ਅਧਿਕਾਰੀ ਹੋਵੇ ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ ਇਸ ਤੋਂ ਪਹਿਲਾਂ ਵੀ ਸੀਐਮ ਭਗਵੰਤ ਪਾਣੀ ਯੂਨੀਅਨ ਮਨਿਸਟਰ ਪ੍ਰਹਲਾਦ ਜੋਸ਼ੀ ਨੂੰ ਇਸ ਬਾਬਤ ਲੈਟਰ ਲਿਖੀ ਸੀ ਪਰ ਹੁਣ ਸੀਐਮ ਭਗਵੰਤ ਪਾਣ ਦੇ ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਹੈ ਐਫਸੀਆਈ ਪੰਜਾਬ ਤੇ ਚੰਡੀਗੜ੍ਹ ਦਾ ਜਨਰਲ ਮੈਨੇਜਰ ਪੰਜਾਬ ਦਾ ਆਈਐਸ ਕੈਡਰ ਅਧਿਕਾਰੀ ਹੀ ਹੋਣਾ ਚਾਹੀਦਾ ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਪਾ ਨੇ ਆਪਣੀ ਲੈਟਰ ਚ ਕੀਤਾ ਹੈ ਬਾਰੀ ਅਧਿਕਾਰੀ ਪੰਜਾਬ ਦੇ ਹਾਲਾਤ ਦਾ ਦੋ ਜਾਣਕਾਰੀ ਨਹੀਂ ਉਚੰਗਿਤਰਾ ਨਹੀਂ ਦੇ ਸਕਣਗੇ ਇਸ ਤੋਂ ਪਹਿਲਾਂ ਇਹ ਪੂਰਾ ਮੁੱਦਾ ਕਾਫੀ ਜ਼ਿਆਦਾ ਗਰਮ ਆਇਆ ਸੀ ਅਸੀਂ ਦੇਖਿਆ ਸੀ ਹਾਲ ਫਿਲਾਹ ਚ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਕਿਸ ਦੇ ਨਾਲ ਕ੍ਰੀਏਟ ਹੋਇਆ ਸੀ ਮੁੱਦਾ ਕਾਫੀ ਜ਼ਿਆਦਾ ਗਰਮ बीबीएनबी दा मुद्दा भी काफी ज्यादा गर्माया सी चंडीगढ़ दा मुद्दा काफी ज्यादा गरमाया सी पर हुन एफसीआई पंजाब ते चंडीगढ़ दे जीएम दा ए मुद्दा गरमा चुका है क्योंकि पंजाब दा आईएएस अधिकारी कैडर ही इसका जीएम होवे इस गल दा जिक्र बकायदा इस चिट्ठी च गया है ए ते ए चिट्ठी लिखी गई है सीएम भगवंत मान दे वलो अमित शाह याद दिलाया गया है कि पंजाब दे दहाकया तो अत्वाद

ਅਤੇ ਰਾਸ਼ਟਰੀ ਸੁਰੱਖਿਆ ਦੇ ਮੋਰੀ ਸਥਾਨ ਤੇ ਬੈਠਾ ਤੇ ਰਾਜ ਦੀਆਂ ਭੂਗੋਲਿਕ ਸੱਭਿਆਚਾਰ ਅਤੇ ਸਮਾਜਿਕ ਸਥਿਤੀਆਂ ਨੂੰ ਬਾਹਰੋਂ ਆਏ ਅਧਿਕਾਰੀ ਦੁਆਰਾ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ ਤੇ ਇਸ ਕਰਕੇ ਪੰਜਾਬ ਕੈਡਰ ਦੇ ਆਈਐਸ ਅਧਿਕਾਰੀ ਦੀ ਨਿਯੁਕਤੀ ਹੀ ਇਸ ਔਦੇਤੇ ਕੀਤੀ ਜਾਣੀ ਚਾਹੀਦੀ ਹੈ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਮੇਨਾ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ ਨਪਿੰਦਰ ਪਹਿਲਾ ਚੰਡੀਗੜ੍ਹ ਦਾ ਮੁੱਦਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਬੀਬੀਐਮ ਦਾ ਮੁੱਦਾ ਤੇ ਹੁਣ ਇਹ ਮੁੱਦਾ ਇਹ ਕੋ ਬਿਲਕੁਲ ਬੈਕ ਟੂ ਬੈਕ ਅਸਲ ਦੇ ਵਿੱਚ ਜੇ ਅਸੀਂ ਪੰਜਾਬ ਦੀ ਸਿਆਸਤ ਦੇ ਲਿਹਾਜ਼ ਨਾਲ ਸਮਝੀਏ ਤਾਂ ਸਟੇਟ ਵਰਸਸ ਸੈਂਟਰ ਇਹ ਸਥਿਤੀ ਜਿਹੜੀ ਪੈਦਾ ਹੋਈ ਹੈ ਇਹ ਕਿਤਨਾ ਕਿਤੇ ਬੇਹੱਦ ਘਾਤਕ ਬੇਹੱਦ ਨੁਕਸਾਨਦੇਹ ਹੈ ਕਿ ਜਿਸ ਦਾ ਪੰਜਾਬ ਦੇ ਪੰਜਾਬ ਦੇ ਚਾਹੇ ਤੁਸੀਂ ਸਿਆਸੀ ਨਜ਼ਰੀਏ ਤੋਂ ਦੇਖ ਲਓ ਚਾਹੇ ਤੁਸੀਂ ਪੰਜਾਬ ਦੇ ਸੁਭਾਅ ਦੇ ਨਜ਼ਰੀਏ ਤੋਂ ਦੇਖ ਲਓ ਇਹ ਜਿੱਦਾਂ ਕਿ ਤਰ੍ਹਾਂ ਕਿਤੇ ਤੌਰ ਸਵਾਲੇ ਵਿੱਚ ਕਿਹਾਦਾ ਕਿ ਫੈਡਰਲ ਢਾਂਚਾ ਜਿਹੜਾ ਜਿਹੜਾ ਫੈਡਰਲ ਸਿਸਟਮ ਬਣਿਆ ਉਹਦੇ ਤੇ ਵੀ ਕਿਦਾਂ ਕਿਤੇ ਢਾਹ ਲੱਗਦੀ ਆ ਕਿਉਂਕਿ ਦੇਖੋ ਇੱਕ ਤੋਂ ਬੰਦ ਇੱਕ ਫੈਸਲੇ ਤੁਸੀਂ ਮੰਨਿਆ ਕਿ ਕਿਸੇ ਅਧਿਕਾਰੀ ਨੇ ਕਿਤੇ ਇੱਕ ਸਿਸਟਮ ਦੇ ਵਿੱਚ ਗੜਬੜ ਕਰਤੀ ਜੇ ਬੀਬੀਐਮਬੀ ਦੇ ਵਿੱਚ ਮੰਨ ਲਓ ਕੋਈ ਮਜਬੂਰੀ ਦੱਸ ਦਿਆ ਕੁਝ ਕਰ ਲਿਆ ਚਲੋ ਮੰਨ ਲਓ ਉਸ ਤੋਂ ਯੂਨੀਵਰਸਿਟੀ ਦਾ ਮਸਲਾ ਆ ਗਿਆ ਸੈਲਟ ਦਾ ਤੁਸੀਂ ਜੀ ਲਗਾਤਾਰ ਦੇਖ ਰਹੇ ਹੋ ਵੀਸੀ ਦੀ ਨਿਯੁਕਤੀਆਂ ਲੈ ਕੇ ਸਵਾਲ ਉੱਠਦੇ ਸੀ ਤੁਸੀਂ ਬੈਕ ਟੂ ਬੈਕ ਜੇ ਤੁਸੀਂ ਸਾਰੇ ਚੰਡੀਗੜ੍ਹ ਵਾਲਾ ਮਸਲਾ ਦੇਖ ਲਓ ਕੀ ਕੀ ਕਾਨੂੰਨਾਂ ਦਾ ਮਸਲਾ ਦੇਖ ਲਓ ਤੇ ਬੈਕ ਟੂ ਬੈਕ ਪੰਜਾਬ ਦੇ ਨਾਲ ਟਸਲ ਵਾਲੀ ਸਿੱਧੀ ਪੈਦਾ ਜਿਹੜੀ ਹੋਈ ਆ ਉਹ ਵੱਧਦੀ ਜਾ ਰਹੀ ਆ ਔਰ ਦੋਨਾਂ ਤਰ੍ਹਾਂ ਦੇ ਵਿੱਚ ਜਿਹੜੀ ਟਕਰਾਰ ਆ ਉਹਦਾ ਖਮਿਆਜਾ ਸੂਬੇ ਨੂੰ ਭੁਗਤਣਾ ਪੈ ਰਿਹਾ ਔਰ ਇਹੀ ਕਾਰਨ ਹੈ ਕਿ ਹੁਣ ਜਿਹੜਾ ਇਹ ਨਿਰੰਨਮਾ ਸਟੈਪ ਚੱਕਿਆ ਕੇਂਦਰ ਨੇ ਐਫਸੀਆਈ ਦਾ ਦੇਖੋ ਮੁੱਖ ਮੰਤਰੀ ਸਾਫਤੌਰ ਤੇ ਜਿਹੜੇ ਹਵਾਲੇ ਦਿੱਤੇ ਨੇ ਬਿਲਕੁਲ ਵਾਜਬ ਹਵਾਲੇ ਨੇ ਕਿ ਇਹ ਚੀਜ਼ਾਂ ਜਿਹੜੀਆਂ ਜਿਹੜੀ ਪੰਜਾਬ ਸਟੇਟ ਆ ਜਿਹੜਾ ਇਹ ਤਾਂ ਸਿਸਟਮ ਬਣਿਆ ਹੋਇਆ ਜਿਹੜਾ ਢਾਂਚਾ ਬਣਿਆ ਹੋਇਆ ਉਸ ਢਾਂਚੇ ਤੋਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਇਹ ਹੀ ਉਹਦੇ ਵਿੱਚ ਦਮਾਨ ਰੱਖੀ ਗਈ ਆ ਪਹਿਲਾਂ ਪ੍ਰਲਾਦ ਜੋ ਸੀਰਸ ਸੰਬੰਧਿਤ ਮਹਿਕਮੇ ਦੇ ਮੰਤਰੀ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਉੱਪਰ ਬੱਦ ਉਸ ਦੇ ਨਿਯੁਕਤੀ ਕਰ ਦਿੱਤੀ ਕਿ ਹੁਣ ਅਮਿਤ ਸ਼ਾਹ ਨੂੰ ਲਿਖਿਆ ਗਿਆ ਕਿੰਤੀ ਗ੍ਰਹਿ ਮੰਤਰੀ ਨੇ ਤੇ ਕਿਤੇ ਨਾ ਕਿਤੇ ਦੇਖੋ ਪਾਰਟੀ ਕੋਈ ਵੀ ਹੋਵੇ ਪੰਜਾਬ ਦਿੱਤਾ ਤੇ ਕੋਈ ਹੋਵੇ ਕੇਂਦਰ ਦੇ ਵਿੱਚ ਕੋਈ ਹੋਵੇ ਪਰ ਜੋ ਫੈਡਰਲ ਸਿਸਟਮ ਬਣਾਇਆ ਗਿਆ ਦੇਖੋ ਵੱਖ-ਵੱਖ ਰਾਜਾਂ ਨੂੰ ਵੱਖ-ਵੱਖ ਰਾਜਾਂ ਦੇ ਰਾਜਾਂ ਨੂੰ ਇਕੱਠਾ ਕਰਕੇ ਦੇਸ਼ ਬਣਾਇਆ ਗਿਆ ਉਸ ਦਾ ਇੱਕ